ਅੱਛਾ, ਜਿਹੜਾ ਸਿੱਖ ਗੁਰਦੁਆਰਾ ਐਕਟ ਦਾ ਤੁਸੀਂ ਕਿਹਾ ਵੀ ਆਪਾਂ ਨੂੰ ਸਾਰਿਆਂ ਨੂੰ ਪੜ੍ਹਨਾ ਚਾਹੀਦਾ ਜਾਂ ਕੀ, ਉਹ ਕੀ ਐਕਟ, ਪੂਰਾ ਐਕਟ ਕੀ ਹੈ ਤੇ ਉਹ ਗੁਰਦੁਆਰਾ ਮੈਨੇਜਮੈਂਟ ਤੇ ਸਿੱਖ ਧਰਮ ਦੇ ਬਾਰੇ ਉਹਦੇ 'ਚ ਕੀ ਵਿਵਸਥਾ ਕੀਤੀ ਗਈ ਹੈ? ਤੇ ਇਸ ਐਕਟ ਦਾ ਪਿਛੋਕੜ ਜ਼ਰੂਰ ਦੱਸਿਓ ਵੀ ਜਦੋਂ ਅੰਗਰੇਜ਼ਾਂ ਦੇ ਨਾਲ ਲੜਾਈ ਸੀ ਸ਼ਾਇਦ ਉੱਨੀ ਸੌ ਵੀਹਵਿਆਂ ਦੇ ਵਿੱਚ, ਉਦੋਂ ਉਹਨਾਂ ਦਾ ਕਥਨ ਕੀ ਸੀਗਾ, ਉਦੋਂ ਉਹਨਾਂ ਦੀ ਟਿੱਪਣੀ ਕੀ ਸੀ ਇਸ ਮਾਮਲੇ ਦੇ ਵਿੱਚ?
ਦੇਖੋ, ਗੱਲ ਇਹ ਹੈ ਕਿ ਜਿਹੜਾ ਸਿੱਖ ਗੁਰਦੁਆਰਾ ਐਕਟ ਹੈ, ਉਹਦਾ ਜੇ ਪਿਛੋਕੜ ਆਪਾਂ ਦੇਖੀਏ ਤਾਂ ਪਿਛੋਕੜ ਇਹ ਸੀ ਕਿ ਪਹਿਲਾਂ ਤਾਂ ਮਹੰਤਾਂ ਦਾ ਕਬਜ਼ਾ ਹੋਇਆ ਕਰਦਾ ਸੀ ਗੁਰਦੁਆਰਾ ਸਾਹਿਬ ਦੇ ਉੱਤੇ।
ਹੂੰ ਹੂੰ
ਉਦੋਂ ਸਿੱਖ ਕੌਮ, ਸਿੱਖ ਪੰਥ ਇਹ ਚਾਹੁੰਦਾ ਸੀ ਕਿ ਇਹਨਾਂ ਤੋਂ ਛੁਟਕਾਰਾ ਮਿਲੇ, ਜਿੱਦਾਂ ਨਨਕਾਣਾ ਸਾਹਿਬ ਵਾਲਾ ਵਾਕਿਆ ਹੋਇਆ ਜਾਂ ਬਾਕੀ ਹੋਰ ਜਗ੍ਹਾ ਵੀ ਹੋਏ। ਉਸ ਤੋਂ ਬਾਅਦ ਜਦੋਂ ਅੰਗਰੇਜ਼ਾਂ ਦਾ ਕੰਟਰੋਲ ਹੋ ਗਿਆ ਤਾਂ ਅੰਗਰੇਜ਼ਾਂ ਦੇ ਟਾਈਮ ਦੇ ਉੱਤੇ ਸਿੱਖ ਇਹ ਡਿਮਾਂਡ ਕਰਨ ਲੱਗੇ, ਕੁਛ ਕੁ ਗਰੁੱਪ ਉਹਨਾਂ 'ਚ ਵੀ, ਹਾਲਾਂਕਿ ਕੁਛ ਤਾਂ ਅੰਦਰ ਫੜ ਕੇ ਕੀਤੇ ਹੋਏ ਸੀਗੇ, ਦੂਜੇ ਜਿਹੜੇ ਸੀਗੇ ਕੋਸ਼ਿਸ਼ ਕਰਨ ਲੱਗੇ ਕਿ ਸਾਨੂੰ ਜੀ ਸਾਡਾ ਐਕਟ ਬਣਾਓ, ਸਾਡਾ ਕਾਨੂੰਨ ਬਣਾਓ।
ਹੂੰ ਹੂੰ ਹੂੰ
ਤੋਂ ਪਹਿਲਾਂ ਤਾਂ ਉੱਨੀ ਸੌ ਬਾਈ ਦੇ ਵਿੱਚ ਇੱਕ ਕਾਨੂੰਨ ਬਣਾਤਾ ਅੰਗਰੇਜ਼ਾਂ ਨੇ, ਜਿਹਦਾ ਨਾਮ ਰੱਖਿਆ ਗੁਰਦੁਆਰਾ ਸਿੱਖ ਗੁਰਦੁਆਰਾ ਐਂਡ ਸ਼ਰਾਈਨਸ ਐਕਟ ਉੱਨੀ ਸੌ ਬਾਈ।
ਹੂੰ ਜੀ ਜੀ।
ਉਹ ਆਮ ਤੌਰ ਤੇ ਇੱਕ ਤੇ ਉਹਦਾ ਜ਼ਿਕਰ ਨਹੀਂ ਆਉਂਦਾ ਜ਼ਿਆਦਾ, ਲੇਕਿਨ ਉਹ ਇਫੈਕਟਿਵ ਸੀਗਾ।
ਹੂੰ
ਉਸ ਨੂੰ ਉੱਨੀ ਸੌ ਪੱਚੀ ਦਾ ਜਦੋਂ ਐਕਟ ਪਾਸ ਕੀਤਾ ਸਿੱਖ ਗੁਰਦੁਆਰਾ ਐਕਟ, ਤਾਂ ਸ਼ਰਾਈਨਸ ਸ਼ਬਦ ਕੱਢਤਾ ਤੇ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਲਾਗੂ ਕੀਤਾ, ਤਾਂ ਉਸ ਦੇ ਵਿੱਚ ਜਿਹੜਾ ਇਹ ਐਕਟ ਸੀ ਉੱਨੀ ਸੌ ਬਾਈ ਵਾਲਾ, ਉਹਨੂੰ ਰਿਪੀਲ ਕਰਤਾ, ਯਾਨੀ ਉਹਨੂੰ ਖਤਮ ਕਰਤਾ।
ਹੂੰ ਹੂੰ ਜੀ ਜੀ ਠੀਕ ਹੈ।
ਗੁਰਦੁਆਰਾ ਸਾਹਿਬ ਦੀ ਜਿਹੜੀ ਪਰਿਭਾਸ਼ਾ ਸੀ ਐਕਚੁਅਲੀ ਪ੍ਰਵੀਨ ਜੀ, ਉਹ ਦਿੱਤੀ ਹੋਈ ਸੀ ਉੱਨੀ ਸੌ ਬਾਈ ਵਾਲੇ ਐਕਟ ਦੇ ਵਿੱਚ ਔਰ ਉਸ ਵਕਤ ਇਹ ਕਿਹਾ ਗਿਆ ਸੀ ਕਿ ਗੁਰਦੁਆਰਾ ਸਾਹਿਬ ਪਬਲਿਕ ਪਲੇਸ ਤੇ ਵਰਸ਼ਿਪ ਸਿੱਖਾਂ ਦੇ ਲਈ ਕਰਨ ਦੇ ਲਈ ਉਹ ਸਥਾਨ ਨੇ ਜਿੱਥੇ ਗੁਰੂ ਸਾਹਿਬਾਨਾਂ ਦਾ ਆਪਣਾ ਕੋਈ ਜੀਵਨ ਚ ਹੋਇਆ ਹੋਵੇ ਜਾਂ ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਵੇ।
ਜੀ। ਹੂੰ ਜੀ।
ਠੀਕ ਹੈ ਨਾ ਜੀ? ਤੇ ਉਹ ਇੱਕ ਸੈਂਕਟੀਟੀ ਸੀ ਗੁਰਦੁਆਰਾ ਸਾਹਿਬ ਦੀ ਉਸ ਤਰੀਕੇ ਦੇ ਨਾਲ। ਤੇ ਦੂਸਰਾ ਇਹ ਸੀ ਵੀ ਸ਼ਰਾਈਨਸ ਜਿਹੜੇ ਸੀਗੇ ਉਹ ਜਾਂ ਜਿਹੜੇ ਸ਼ਹੀਦ ਸੀ ਉਹਨਾਂ ਦੇ ਜਾਂ ਜਿਹੜੇ ਸੇਂਟ ਸੀਗੇ ਉਹਨਾਂ ਦੇ ਆ ਕਹੀਏ ਆਪਾਂ ਯਾਦ ਦੇ ਵਿੱਚ ਬਣ ਸਕਦੇ ਸੀ, ਜਿੱਦਾਂ ਬਾਬਾ ਦੀਪ ਸਿੰਘ ਕਹਿ ਲਓ ਜੋ ਸ਼ਹੀਦ ਹੋਏ ਸੀ।
ਹੂੰ ਹੂੰ
ਉਹ ਉਹ ਕਨਸੈਪਟ ਲੈ ਕੇ ਗੁਰਦੁਆਰਾ ਸਾਹਿਬ ਸ਼ਬਦ ਦੀ ਡੈਫੀਨੇਸ਼ਨ ਨੂੰ ਨਹੀਂ ਹੈਗੀ ਇਸ ਐਕਟ ਦੇ ਵਿੱਚ। ਹੁਣ ਤੁਹਾਡਾ ਜਿਹੜਾ ਕੁਐਸਚਨ ਬਹੁਤ ਰੈਲੇਵੈਂਟ ਹੈ ਕਿ ਸਿੱਖ ਗੁਰਦੁਆਰਾ ਐਕਟ ਹੈ ਕੀ ਹੈ।
ਜੀ। ਹੂੰ ਹੂੰ
ਸਿੱਖ ਗੁਰਦੁਆਰਾ ਐਕਟ ਜੇ ਦੇਖਿਆ ਜਾਵੇ ਤਾਂ ਉਹਦੀ ਜਿਹੜਾ ਪ੍ਰੀਐਮਬਲ ਕਹਿ ਲਓ ਜਾਂ ਜਿਹੜਾ ਉਹਦਾ ਮੇਨ ਹੈਗਾ ਗੁਰਦੁਆਰਾ ਐਕਟ ਐਕਸਪਲੇਨ ਕੀਤਾ ਜਾਂਦਾ ਉਹਦੇ ਵਿੱਚ ਇਟਸੈਲਫ, ਉਹ ਇਹ ਕਹਿੰਦਾ ਹੈ ਕਿ ਇਹ ਗੁਰਦੁਆਰਾ ਸਿੱਖ ਗੁਰਦੁਆਰਿਆਂ ਦੀ ਚੰਗੀ ਸੰਭਾਲ ਦੇ ਲਈ ਇੱਕ ਐਕਟ ਪਾਸ ਕੀਤਾ ਜਾ ਰਿਹਾ ਹੈ।
ਹੂੰ
ਮੈਂ ਪੜ੍ਹ ਦਵਾਂ ਇੰਗਲਿਸ਼ ਦੇ ਵਿੱਚ, ਮੇਰਾ ਖਿਆਲ ਤਾਂ ਗੱਲ ਜ਼ਿਆਦਾ ਕਲੀਅਰ ਹੋ ਜੂਗੀ।
ਹੂੰ ਹੂੰ
ਇੱਥੇ ਲਿਖਿਆ, "An act to provide for the better administration of certain Gurdwara Sikh Gurdwaras and the inquiries into uh, matters connected therewith."
ਜੀ।
ਸੋ ਗੁਰਦੁਆਰਿਆਂ ਦੇ ਰਿਲੇਟਡ, ਉਹਨਾਂ ਦੀ ਐਡਮਿਨਿਸਟ੍ਰੇਸ਼ਨ ਦੇ ਰਿਲੇਟਡ, ਉਹਨਾਂ ਦੀ ਮੈਨੇਜਮੈਂਟ ਦੇ ਰਿਲੇਟਡ ਤੇ ਪਾਰਟਿਕੂਲਰਲੀ ਜਿਹੜੀਆਂ ਕਨੈਕਟਡ ਨੇ ਉਹਦੇ ਉਹਨਾਂ ਦੇ ਪ੍ਰਾਪਰਟੀਆਂ ਦਾ, ਕਿਉਂਕਿ ਉਸ ਟਾਈਮ ਤੋਂ ਹੀ ਇਹ ਚੱਲਿਆ ਆ ਰਿਹਾ ਸੀ ਡਿਸਪਿਊਟ, ਉਹਨਾਂ ਦੇ ਪ੍ਰਾਪਰਟੀਆਂ ਨੂੰ ਕਿੱਦਾਂ ਕਰਨਾ, ਜਿਹਦੇ ਲਈ ਜੁਡੀਸ਼ੀਅਲ ਕਮਿਸ਼ਨ ਬਣਾਇਆ ਗਿਆ ਐਕਟ ਦੇ ਅੰਡਰ। ਸੋ ਇਹਦੇ ਵਿੱਚ ਕਿਤੇ ਧਾਰਮਿਕ ਧਾਰਨਾ ਦੀ ਗੱਲ ਨਹੀਂ ਕੀਤੀ ਗਈ ਹੈਗੀ ਕਿ ਸਿੱਖ ਧਾ ਸਿੱਖ ਧਰਮ ਦੇ ਬਾਰੇ ਵਿੱਚ ਕੋਈ ਇਹ ਕੰਟਰੋਲ ਕਰਨਗੇ, ਸਿੱਖ ਗੁਰਦੁਆਰੇ ਦੇ ਉਹਦੀ ਮੈਨੇਜਮੈਂਟ ਦੇ ਰਿਗਾਰਡਿੰਗ ਇਹ ਕਰਨਗੇ।
ਜੀ। ਹੂੰ, ਹੂੰ।
ਦੂਸਰਾ, ਇਹਦੇ ਵਿੱਚ ਸਿੱਖ ਪੰਥ ਦੀਆਂ ਜਿਹੜੀਆਂ ਇੰਸਟੀਟਿਊਸ਼ਨਸ ਨੇ, ਜਿਹਦੇ ਵਿੱਚ ਮੈਂ ਖਾਸ ਤੌਰ ਤੇ ਕਹਿਣਾ ਚਾਹੂੰਗਾ ਕਿ ਅਕਾਲ ਤਖਤ ਸਾਹਿਬ, ਅਕਾਲ ਤਖਤ ਸਾਹਿਬ, ਅਕਾਲ ਤਖਤ ਕੀ ਹੈ ਜੀ?
ਜੀ।
ਅਕਾਲ ਤਖਤ ਤਾਂ ਅਕਾਲ ਦਾ ਤਖਤ ਹੈ, ਉਹ ਸੁਪਰੀਮ ਪਾਵਰ ਦਾ ਤਖਤ ਹੈ, ਉੱਥੇ ਕਿਸੇ ਦਾ ਕੰਟਰੋਲ ਨਹੀਂ ਹੋਣਾ ਚਾਹੀਦਾ, ਜਿੱਦਾਂ ਇਹ ਕਰ ਰਹੇ ਨੇ ਅੱਜ ਐਸਜੀਪੀਸੀ ਵਾਲੇ ਜਾਂ ਪੋਲੀਟੀਕਲ ਪਾਰਟੀ ਵਾਲੇ।
ਮਤਲਬ ਕਿ ਉਹ ਕਿਸੇ ਵੀ ਐਕਟ ਦੇ ਮਾਤਹਿਤ ਨਹੀਂ ਹੈ, ਆਪਾਂ ਇਹ ਕਹਿ ਸਕਦੇ ਹਾਂ ਸੌਖੇ ਸ਼ਬਦਾਂ ਦੇ ਵਿੱਚ?
ਬਿਲਕੁਲ ਕਹਿ ਸਕਦੇ ਜੀ, ਬਿਲਕੁਲ ਨਹੀਂ ਹੈਗੇ।
ਜੀ। ਠੀਕ ਹੈ।
ਹੁਣ ਤੁਹਾਡਾ ਜਿਹੜਾ ਇੱਕ ਹੁਣ ਆਮ ਆਪਣੇ ਸਾਰੇ ਸਰੋਤਿਆਂ ਦੇ ਮਾਈਂਡ 'ਚ ਇੱਕ ਗੱਲ ਆਊਗੀ ਕਿ ਜੇ ਨਹੀਂ ਹੈਗੇ ਤਾਂ ਫਿਰ ਇਹ ਅਪੁਆਇੰਟ ਕਿੱਦਾਂ ਕਰੀ ਜਾਂਦੇ ਨੇ,
ਹੂੰ। ਹੂੰ, ਹੂੰ, ਹੂੰ। ਹਾਂਜੀ, ਬਿਲਕੁਲ।
ਜਿਹੜੇ ਜਥੇਦਾਰ ਨੇ ਉਹ ਐਸਜੀਪੀਸੀ ਦੇ ਮੀਟਿੰਗਾਂ ਕਿੱਦਾਂ ਅਟੈਂਡ ਕਰੀ ਜਾ ਰਹੇ ਨੇ?
ਹੂੰ।
ਤਾਂ ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਸੈਕਸ਼ਨ ਤਰਤਾਲੀ ਏ ਜਿਹੜੀ ਹੈ ਨਾ ਜੀ, ਪਹਿਲਾਂ ਤਰਤਾਲੀ ਸੀ, ਹੁਣ ਤਰਤਾਲੀ ਏ ਅਮੈਂਡਡ ਸੈਕਸ਼ਨ ਹੈ, ਜਿਹਦੇ 'ਚ ਐਸਜੀਪੀਸੀ ਬੋਰਡ ਦੀ ਬਣਤਰ ਬਾਰੇ ਦੱਸਿਆ ਗਿਆ ਹੈਗਾ।
ਠੀਕ ਹੈ ਜੀ।
ਉਹਦੇ ਵਿੱਚ ਸ਼ਬਦ ਮਿਨਿਸਟਰ ਤੇ ਹੈੱਡ ਮਿਨਿਸਟਰ ਸ਼ਬਦ ਯੂਜ਼ ਕੀਤਾ ਹੋਇਆ ਹੈਗਾ।
ਠੀਕ ਹੈ ਜੀ।
ਹੁਣ ਜੇ ਤੁਸੀਂ ਇਹ ਦੇਖੋ ਤਾਂ ਸੈਕਸ਼ਨ ਤਰਤਾਲੀ ਜਿਹੜੀ ਹੈਗੀ ਆ, ਤਰਤਾਲੀ ਪਹਿਲਾਂ ਤੇ ਤਰਤਾਲੀ ਬਾਅਦ ਚ ਜਿਹੜੀ ਸੈਕਸ਼ਨ ਹੈਗੀ ਆ, ਉਹਦੇ ਵਿੱਚ ਸਾਫ਼ ਲਿਖਿਆ ਗਿਆ ਹੈਗਾ ਕਿ ਜਿਹੜਾ ਬੋਰਡ ਦੇ ਮੈਂਬਰ ਹੋਣਗੇ ਨਾ ਜੀ, ਉਹ ਹੋਣਗੇ head head ministers of Shri Akal Takht Sahib ਐਂਡ ਆਪਣਾ, ਮੈਂ ਤੁਹਾਨੂੰ ਪੜ੍ਹ ਦਿੰਦਾ ਜੀ ਇਹਦਾ ਸੈਕਸ਼ਨ ਤਰਤਾਲੀ ਤਾਂ ਕਿ ਸਾਰਿਆਂ ਨੂੰ ਇੱਕ ਕਲੈਰਿਟੀ ਹੋ ਜਾਵੇ ਇਸ ਗੱਲ ਦੀ।
ਹੂੰ, ਹੂੰ। ਜੀ, ਜੀ। ਹੂੰ, ਹੂੰ।
ਉਹਦੇ 'ਚ ਜੀ ਲਿਖਿਆ ਲਿਖਿਆ ਹੋਇਆ ਕਿ head ministers of Shri Darbar Sahib,
ਠੀਕ ਹੈ ਜੀ।
head ministers of Shri Darbar Sahib and the fourth uh, and the uh, Takht uh, Shri Akal Takht Sahib.
Darbar Sahib.
ਠੀਕ ਹੈ।
ਹੂੰ, ਹੂੰ।
ਹੁਣ ਆਪਾਂ ਨੂੰ ਇੱਕ ਦੇਖਣ ਵਾਲੀ ਗੱਲ ਹੈਗੀ ਆ ਇਹ ਕਿ the head ministers of Darbar Sahib Amritsar and the following four Takht, Shri Akal Takht Sahib, Shri Kesgarh Sahib, Shri Patna Sahib ਤੇ ਸ਼੍ਰੀ ਹਜੂਰ ਸਾਹਿਬ। ਇਹ ਬੋਰਡ ਦੀ ਬਣਤਰ ਦੇ ਵਿੱਚ ਇਹ ਸ਼ਬਦ ਲਿਖਿਆ ਹੋਇਆ ਹੈ।
ਜੀ।
ਹੁਣ ਪ੍ਰਵੀਨ ਜੀ, ਇੱਥੇ ਬੜੀ ਆਪਣਾ ਲੀਗਲੀ ਤੌਰ ਤੇ ਵੀ ਔਰ ਅਦਰਵਾਈਜ਼ ਆਪ ਦੇ ਸਮਝਣ ਦੇ ਤੌਰ ਤੇ ਹੈ ਕਿ ਕਿਆ ਦਰਬਾਰ ਸਾਹਿਬ ਦੇ ਹੈੱਡ ਮਿਨਿਸਟਰ ਜਥੇਦਾਰ ਨੇ?
ਹੂੰ।
ਕਿਆ ਦਰਬਾਰ ਸਾਹਿਬ ਦੇ ਜਥੇਦਾਰ ਹੈਗੇ ਨੇ ਕੋਈ?
ਹੂੰ। ਜੀ, ਜੀ, ਜੀ।
ਦਰਬਾਰ ਸਾਹਿਬ ਦੇ ਤਾਂ ਜਥੇਦਾਰ ਕੋਈ ਹੈ ਹੀ ਨਹੀਂ ਗੇ।
ਹੂੰ, ਗ੍ਰੰਥੀ ਸਿੰਘ।
ਗ੍ਰੰਥੀ ਸਿੰਘ ਨੇ, ਹੈੱਡ ਗ੍ਰੰਥੀ ਨੇ, ਜਿੱਦਾਂ ਰਘਵੀਰ ਸਿੰਘ ਜੀ ਨੇ ਅੱਜ ਕੱਲ੍ਹ।
ਹਾਂਜੀ।
ਸੋ ਹੁਣ ਜਿਹੜਾ ਜੇ ਇੰਟਰਪ੍ਰੀਟੇਸ਼ਨ ਜਿਹੜੀ ਹੈ ਕਾਨੂੰਨ ਮੁਤਾਬਕ ਕਰਾਂਗੇ ਤਾਂ head minister Darbar Sahib means head ਗ੍ਰੰਥੀ, ਹੈੱਡ ਮਿਨਿਸਟਰਸ ਆਫ ਅਕਾਲ ਤਖਤ। ਹੁਣ ਹੈੱਡ ਮਿਨਿਸਟਰਸ ਆਫ ਅਕਾਲ ਤਖਤ ਨੂੰ ਅਸੀਂ ਜਥੇਦਾਰ ਨਹੀਂ ਕਹਿ ਸਕਦੇ, ਹੈੱਡ ਮਿਨਿਸਟਰਸ ਆਫ ਅਕਾਲ ਤਖਤ ਨੂੰ ਅਸੀਂ ਹੈੱਡ ਗ੍ਰੰਥੀ ਆਫ ਦਰਬਾਰ ਸਾਹਿਬ ਕਹਾਂਗੇ।
ਹੂੰ। ਜੀ।
ਹੈੱਡ ਮਿਨਿਸਟਰਸ ਆਫ ਦਮਦਮਾ ਸਾਹਿਬ ਨੂੰ ਅਸੀਂ ਹੈੱਡ ਮਿਨਿਸਟਰਸ ਜਥੇਦਾਰ ਜਥੇਦਾਰ ਨਹੀਂ ਕਹਾਂਗੇ, ਉੱਥੇ ਹੈੱਡ ਗ੍ਰੰਥੀ ਕਹਾਂਗੇ।
ਹੂੰ।
ਹੁਣ ਪ੍ਰਵੀਨ ਜੀ, ਇੱਕ ਆਮ ਆਪਣੀ ਸੰਗਤ ਦੇ ਦਿਮਾਗ 'ਚ ਇੱਕ ਗੱਲ ਆਊਗੀ ਸਰੋਤਿਆਂ ਦੇ ਕਿ ਕਿਆ ਅਕਾਲ ਤਖਤ ਗੁਰਦੁਆਰਾ ਹੈ?
ਜੀ। ਹੂੰ, ਹੂੰ।
ਕਿਆ ਬਾਕੀ ਤਖਤ ਗੁਰਦੁਆਰੇ ਨੇ?
ਗੁਰਦੁਆਰੇ ਨੇ, ਸਹੀ, ਹਾਂਜੀ।
ਸਾਨੂੰ ਸਮਝਣ ਦੀ ਇਹ ਲੋੜ ਹੈਗੀ ਹੈ ਕਿ ਇਹ ਸੰਸਥਾਵਾਂ ਦਾ ਦੋ ਵੱਖਰਾ ਵੱਖਰਾ ਸਟੇਚਰ ਹੈ।
ਹੂੰ ਹੂੰ। ਠੀਕ ਹੈ ਜੀ।
ਅਕਾਲ ਤਖਤ ਗੁਰਦੁਆਰਾ ਸਾਹਿਬ ਹੈ,
ਹੂੰ ਹੂੰ।
ਉਹਨੂੰ ਉਹਨੂੰ ਨੋਟੀਫਾਈਡ ਕੀਤਾ ਹੋਇਆ ਸੈਕਸ਼ਨ ਪਚਾਸੀ ਦੇ ਵਿੱਚ।
ਜੀ ਜੀ।
ਅਕਾਲ ਤਖਤ ਸਾਹਿਬ ਗੁਰਦੁਆਰੇ ਦੇ ਤੌਰ ਤੇ ਨੋਟੀਫਾਈਡ ਗੁਰਦੁਆਰਾ ਪਚਾਸੀ ਚ, ਸੈਕਸ਼ਨ ਪਚਾਸੀ ਚ ਕੀਤਾ ਹੋਇਆ।
ਠੀਕ ਹੈ ਜੀ।
ਇਸੇ ਤਰੀਕੇ ਨਾਲ ਦਮਦਮਾ ਸਾਹਿਬ ਵਾਲਾ ਕੀਤਾ ਹੋਇਆ, ਕੇਸਗੜ੍ਹ ਸਾਹਿਬ ਵਾਲਾ ਕੀਤੇ ਹੋਏ ਨੇ ਤਖਤ ਨੇ।
ਹੂੰ ਹੂੰ। ਹੂੰ।
ਹੁਣ ਆਪਾਂ ਜੇ ਦੇਖੀਏ ਤਾਂ ਤਖਤ ਅਕਾਲ ਤਖਤ ਤੇ ਕਿਆ ਹੈੱਡ ਗ੍ਰੰਥੀ ਹੈਗੇ ਨੇ ਜੀ?
ਹੂੰ ਹੂੰ। ਜੀ।
ਹੁਣ ਆਹ ਜਿਹੜਾ ਕੁਐਸਚਨ ਹੈ ਨਾ ਜੀ, ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਭਾਈ ਰਣਜੀਤ ਸਿੰਘ ਵਾਲੀ ਗੱਲ ਚੱਲੀ ਸੀ ਤਾਂ ਮੈਂ ਉਦੋਂ ਆਰਟੀਕਲ ਲਿਖੇ ਸੀਗੇ ਕਿ ਅਕਾਲ ਤਖਤ ਜਥੇਦਾਰ ਸਾਹਿਬ ਸਿੱਖ ਗੁਰਦੁਆਰਾ ਐਕਟ ਦੇ ਅਧੀਨ ਨਹੀਂ ਆਉਂਦੇ, ਉਹਦੇ ਘੇਰੇ 'ਚ ਨਹੀਂ ਆਉਂਦੇ।
ਹੂੰ। ਠੀਕ ਹੈ।
ਉਹ ਪਬਲਿਸ਼ ਹੋਏ ਹੋਏ ਨੇ ਅਖਬਾਰਾਂ ਦੇ ਵਿੱਚ। ਤਾਂ
ਠੀਕ ਹੈ, ਉਹ ਤੁਸੀਂ ਨੜਿਨਵੇਂ ਦੇ ਵਿੱਚ ਹੀ ਲਿਖੇ ਸੀਗੇ ਉਹ?
ਨੜਿਨਵੇਂ 'ਚ ਲਿਖਿਆ ਸੀ ਜੀ ਮੈਂ।
ਠੀਕ ਹੈ ਜੀ।
ਫੇਰ ਮੈਨੂੰ ਬੁਲਾਇਆ ਸੀਗਾ ਜਥੇਦਾਰ ਟੌਹੜਾ ਸਾਹਿਬ ਨੇ ਆਪਣੇ ਘਰ ਪਿੰਡ, ਉਹਨਾਂ ਟੌਹੜਾ ਪਿੰਡ ਜਿਹੜਾ ਭਾਦਸੋਂ ਦੇ ਕੋਲ ਹੈ।
ਠੀਕ। ਹੂੰ ਹੂੰ।
ਮੈਂ ਉਹਨਾਂ ਨੂੰ ਸਾਰੇ ਜਾ ਕੇ ਐਕਟ ਦੀਆਂ ਕਾਪੀਆਂ ਤੇ ਬਾਕੀ ਸਾਰਾ ਕੁਝ ਜਾ ਕੇ ਉਹਨਾਂ ਨੂੰ ਸਮਝਾਇਆ ਔਰ ਉਹ ਇਹ ਗੱਲ ਮੰਨੇ ਮੈਨੂੰ।
ਹੂੰ ਹੂੰ।
ਉਹਨਾਂ ਨੇ ਫੇਰ ਇੱਕ ਮੀਟਿੰਗ ਰੱਖੀ ਹੋਈ ਸੀਗੀ ਫਤਿਹਗੜ੍ਹ ਸਾਹਿਬ ਆਪਣਾ ਗੁਰਦੁਆਰਾ ਸਾਹਿਬ ਦੇ ਵਿੱਚ ਧਰਮ ਪ੍ਰਚਾਰ ਕਮੇਟੀ ਦੀ। ਉਸ ਦਿਨ ਕਹਿੰਦੇ ਉੱਥੇ ਆ ਜਾਓ ਤੇ ਉਸ ਦਿਨ ਤੁਸੀਂ ਸਾਡੇ ਜਿਹੜੇ ਦੋ ਤਿੰਨ ਖਾਸ ਨੇ ਉਹਨਾਂ ਨੂੰ ਇਹ ਗੱਲ ਹੋਰ ਸਮਝਾਇਓ। ਮੈਂ ਉੱਥੇ ਗਿਆ ਜੀ।
ਠੀਕ।
ਉੱਥੇ ਫੇਰ ਜਿਹੜੇ ਜਿਹੜੇ ਉਹਨਾਂ ਦੇ ਕੋਰ ਕਮੇਟੀ ਵਾਲੇ ਸੀ ਉਹਨਾਂ ਨੇ ਸਾਰਿਆਂ ਨੂੰ ਮੈਂ ਡਿਸਕਸ ਕੀਤੀ ਇਹ ਗੱਲ ਇਹ, ਔਰ ਉਹਨਾਂ ਨੂੰ ਇਹ ਗੱਲ ਦੱਸੀ ਮੈਂ ਸਾਰੀ ਕਿ ਇਹ ਜਥੇਦਾਰ ਦੀ ਪੋਜੀਸ਼ਨ ਸਾਡੇ ਐਸਜੀਪੀਸੀ ਦੇ ਅੰਡਰ ਨਹੀਂ ਆਉਂਦੀ। ਸ਼ਾਇਦ ਤੁਹਾਨੂੰ ਇੱਕ ਯਾਦ ਹੋਊਗਾ, ਜੇ ਹਿਸਟਰੀ ਥੋੜ੍ਹੀ ਜਿਹੀ ਦੇਖੋ ਤਾਂ ਉਸ ਮੀਟਿੰਗ ਦੇ ਵਿੱਚ ਫੈਸਲਾ ਲਿੱਤਾ ਗਿਆ ਸੀ ਕਿ ਅਕਾਲ ਤਖਤ ਜਥੇਦਾਰ ਦੀ ਪੋਜੀਸ਼ਨ ਜਾਂ ਅਕਾਲ ਤਖਤ ਦੇ ਜਥੇਦਾਰ ਦੀ ਨਿਯੁਕਤੀ ਵਗੈਰਾ ਐਸਜੀਪੀਸੀ ਦੇ ਅੰਡਰ ਨਹੀਂ ਆਉਂਦੀ।
ਹੂੰ। ਜੀ।
ਹੁਣ ਇਹ ਬਾਅਦ ਦੇ ਵਿੱਚ ਐਸਜੀਪੀਸੀ ਵਾਲੇ ਕਹਿੰਦੇ ਨੇ ਕਿ ਨਹੀਂ ਜੀ, ਉਹ ਤਾਂ ਜਨਰਲ ਹਾਊਸ ਨੇ ਰਿਜੈਕਟ ਕਰਤਾ ਸੀਗਾ।